ਯੂਐਸ ਨੇ ਦਰਅਸਲ ਨਿਖਿਲ ਤੇ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਨੇ। ਹੈਬੀਅਸ ਕਾਰਪਸ ਪਟੀਸ਼ਨ ਜਿਹੜੀ ਕਿ ਦਾਖਲ ਕੀਤੀ ਹੈ, ਕਿਉਂਕਿ ਇਸੇ ਮਾਮਲੇ ਦੇ ਵਿੱਚ ਅਮਰੀਕਾ ਦੇ ਵਿੱਚ ਦਰਅਸਲ ਇਹ ਵੱਡੀ ਗ੍ਰਿਫਤਾਰੀ ਹੁੰਦੀ ਹੈ। ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨੇ ਕਿ ਗੁਰਪਤਵੰਤ ਪੰਨੂ ਦੇ ਕਤਲ ਦੀ ਜਿਹੜੀ ਕਿ ਸਾਜ਼ਿਸ਼ ਰਚੀ ਗਈ। ਭਾਰਤ ਦੇ ਅੱਗੇ ਵੀ ਅਮਰੀਕਾ ਦੇ ਵੱਲੋਂ ਮੁੱਦਾ ਚੁੱਕਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਚ ਭਾਰਤ ਸਰਕਾਰ ਦੇ ਵੱਲੋਂ ਬਕਾਇਦਾ ਜਿਹੜੀ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਵੱਡੀ ਅਪਡੇਟ ਹੈ। Nikhil Gupta ਦੇ ਮਾਮਲੇ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਦਾਖਲ ਕੀਤੀ ਗਈ ਹੈ। ਦਰਅਸਲ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੈ, ਕਿਉਂਕਿ ਅਮਰੀਕਾ ਨੇ ਨਿਖਿਲ ਤੇ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਨੇ। ਇਸੇ ਇਹਨਾਂ ਇਲਜ਼ਾਮਾਂ ਦੇ ਤਹਿਤ ਪਿਛਲੇ ਦਿਨੀ ਅਮਰੀਕਾ ਦੇ ਵਿੱਚ Nikhil Gupta ਦੀ ਗ੍ਰਿਫਤਾਰੀ ਹੁੰਦੀ ਹੈ। ਪਟੀਸ਼ਨ ਦੇ ਵਿੱਚ ਭਾਰਤ ਸਰਕਾਰ ਦੇ ਦਖਲ ਦੀ ਵੀ ਮੰਗ ਕੀਤੀ ਗਈ ਹੈ। ਸੋ ਵੱਡੀ ਖਬਰ ਜੁੜੀ ਹੋਈ ਹੈ Nikhil Gupta ਦੇ ਨਾਲ, ਕਿਉਂਕਿ Nikhil Gupta ਦੇ ਮਾਮਲੇ ਦੇ ਵਿੱਚ ਹੁਣ ਹੈਬੀਅਸ ਕਾਰਪਸ ਪਟੀਸ਼ਨ ਜਿਹੜੀ ਕਿ ਉਹ ਦਾਖਲ ਕਰ ਦਿੱਤੀ ਗਈ ਹੈ। ਅੱਤਵਾਦੀ ਗੁਰਪਤਵੰਤ ਪੰਨੂ, ਦਰਅਸਲ ਅੱਤਵਾਦੀ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਸਿੱਧੇ ਤੌਰ ਤੇ Nikhil Gupta ਤੇ ਇਲਜ਼ਾਮ ਲੱਗਦੇ ਨੇ। ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ। ਭਾਰਤ ਸਰਕਾਰ ਦੇ ਅੱਗੇ ਵੀ ਅਮਰੀਕਾ ਦੇ ਵੱਲੋਂ ਇਹ ਮੁੱਦਾ ਚੁੱਕਿਆ ਜਾਂਦਾ, ਗੰਭੀਰਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਚ ਭਾਰਤੀ ਵਿਦੇਸ਼ ਮੰਤਰਾਲੇ ਦਾ ਬਿਆਨ ਵੀ ਸਾਹਮਣੇ ਆਉਂਦਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਸਾਫ਼ ਕੀਤਾ ਜਾਂਦਾ ਕਿ ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ, ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ, ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਜੁੜੀ ਹੋਈ ਦਰਅਸਲ ਇਹ ਵੱਡੀ ਖਬਰ ਹੈ, ਵੱਡੀ ਅਪਡੇਟ ਹੈ ਕਿ Nikhil Gupta ਦੇ ਮਾਮਲੇ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਦਾਖਲ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ। ਯੂਐਸ ਨੇ ਨਿਖਿਲ ਤੇ ਅੱਤਵਾਦੀ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਦਰਅਸਲ ਇਲਜ਼ਾਮ ਲਗਾਏ ਸਨ। ਭਾਰਤ ਸਰਕਾਰ ਮਾਮਲੇ ਦੇ ਵਿੱਚ ਦਖਲ ਦੇਵੇ, ਪਟੀਸ਼ਨ ਦੇ ਵਿੱਚ ਜੋ ਕਿ ਕਿਹਾ ਗਿਆ। ਪਟੀਸ਼ਨ ਦੇ ਵਿੱਚ ਚੈੱਕ ਰਿਪਬਲਿਕ ਦੀ ਜੇਲ੍ਹ ਤੋਂ ਨਿਖਿਲ ਦੀ ਰਿਹਾਈ ਦੀ ਮੰਗ ਕੀਤੀ ਗਈ ਹੈ। ਪਟੀਸ਼ਨ ਦੇ ਵਿੱਚ ਜੋ ਕਿ ਜ਼ਿਕਰ ਕੀਤਾ ਗਿਆ। ਸੋ ਵੱਡੀ ਖਬਰ ਜੁੜੀ ਹੋਈ ਹੈ Nikhil Gupta ਦੇ ਨਾਲ। ਤੁਹਾਨੂੰ ਦੱਸ ਦਈਏ ਕਿ Nikhil Gupta ਉਹ ਸ਼ਖਸ ਨੇ ਜਿਨ੍ਹਾਂ ਤੇ ਸਿੱਧੇ ਤੌਰ ਤੇ ਅਮਰੀਕਾ ਦੇ ਵਿੱਚ ਅੱਤਵਾਦੀ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਚ ਅਮਰੀਕਾ ਦੇ ਵੱਲੋਂ, ਉੱਥੋਂ ਦੀਆਂ ਏਜੰਸੀਆਂ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾਂਦੀ ਹੈ, Nikhil Gupta ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਵੇਲੇ ਅਮਰੀਕਾ ਦੇ ਵੱਲੋਂ ਭਾਰਤ ਸਰਕਾਰ ਦੇ ਅੱਗੇ ਵੀ ਇਹ ਮੁੱਦਾ ਚੁੱਕਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਚ ਭਾਰਤ ਸਰਕਾਰ ਦੇ ਵੱਲੋਂ, ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਪੂਰੇ ਕੇਸ ਦੇ ਵਿੱਚ ਗੰਭੀਰਤਾ ਵਿਖਾਈ ਗਈ, ਜਾਂਚ ਕਮੇਟੀ ਦਾ ਗਠਨ ਕੀਤਾ ਗਿਆ। ਪੂਰੇ ਮਾਮਲੇ ਤੇ ਜੋ ਕਿ ਅਮਰੀਕਾ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਸਿੱਧੇ ਤੌਰ ਤੇ, ਉਸ ਕੇਸ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕਰਵਾਈ ਜਾ ਰਹੀ ਹੈ। ਬਕਾਇਦਾ ਜਿਹੜਾ ਜਾਂਚ ਕਮੇਟੀ ਦਾ ਵੀ ਗਠਨ ਕੀਤਾ ਗਿਆ। ਤੇ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ Nikhil Gupta ਦੇ ਇਸ ਪੂਰੇ ਕੇਸ ਦੇ ਵਿੱਚ, ਐਪੀਸੋਡ ਦੇ ਵਿੱਚ ਜਦੋਂ ਜ਼ਿਕਰ ਹੋ ਰਿਹਾ ਹੈ, ਇਹਨਾਂ ਇਲਜ਼ਾਮਾਂ ਦੇ ਤਹਿਤ Nikhil Gupta ਦੀ ਜਿਹੜੀ ਕਿ ਗ੍ਰਿਫਤਾਰੀ ਅਮਰੀਕਾ ਦੇ ਵਿੱਚ ਹੁੰਦੀ ਹੈ, ਤੇ Nikhil Gupta ਦੇ ਮਾਮਲੇ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ, ਕਿਉਂਕਿ ਅਮਰੀਕਾ ਨੇ ਨਿਖਿਲ ਤੇ ਅੱਤਵਾਦੀ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਜਿਹੜੇ ਕਿ ਇਲਜ਼ਾਮ ਲਗਾਏ ਨੇ। ਤੇ ਪਟੀਸ਼ਨ ਦੇ ਵਿੱਚ ਜੋ ਮੰਗ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੇ ਮਾਮਲੇ ਦੇ ਵਿੱਚ ਦਖਲ ਦੇਵੇ। ਪਟੀਸ਼ਨ ਦੇ ਵਿੱਚ ਚੈੱਕ ਰਿਪਬਲਿਕ ਦੀ ਜੇਲ੍ਹ ਤੋਂ ਨਿਖਿਲ ਦੀ ਰਿਹਾਈ ਦੀ ਮੰਗ ਕੀਤੀ ਗਈ ਹੈ। ਪਟੀਸ਼ਨ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਰਾਜਦੂਤ ਨੂੰ ਨਿਖਿਲ ਤੱਕ ਪਹੁੰਚ ਨਹੀਂ ਕਰਨ ਦਿੱਤੀ ਗਈ, ਜੋ ਕਿ ਇਸ ਪਟੀਸ਼ਨ ਦੇ ਵਿੱਚ ਜਿਸ ਗੱਲ ਦਾ ਜ਼ਿਕਰ ਕੀਤਾ ਗਿਆ, ਸਿੱਧੇ ਤੌਰ ਤੇ Nikhil Gupta ਦੇ ਮਾਮਲੇ ਦੇ ਵਿੱਚ ਭਾਰਤ ਸਰਕਾਰ ਦੇ ਦਖਲ ਦੀ ਮੰਗ ਕੀਤੀ ਗਈ ਹੈ, ਰਿਹਾਈ ਦੀ ਜਿਹੜੀ ਸਿੱਧੇ ਤੌਰ ਤੇ ਮੰਗ ਕੀਤੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੁਸ਼ੀਲ ਪਾਂਡੇ ਜੁੜੇ ਹੋਏ ਨੇ। सुशील, विस्तार से जानना चाहेंगे जो जो Nikhil Gupta को लेकर हैबियस कॉर्पस पिटीशन जो दाखिल की गई है उसमें क्या कुछ कहा गया है, पूरा मामला क्या है?
जी देखिए, साफ तौर से चेक गणराज्य में Nikhil Gupta को गिरफ्तार किया गया था और हाल ही में उनको संयुक्त राज्य अमेरिका को हैंडओवर करना है, प्रत्यर्पित किया जाने किया जाना है, जिसके मद्देनजर उनका परिवार सुप्रीम कोर्ट पहुंचा है। हालांकि सुप्रीम कोर्ट में जो याचिका दाखिल की गई उस याचिका में कहा गया है कि Nikhil Gupta को चेक गणराज्य में अवैध रूप से हिरासत में लिया गया था और इस पूरे मामले में विदेश मंत्रालय, गृह मंत्रालय और चेक गणराज्य के जो अधिकारी हैं उनके साथ हस्तक्षेप करने के लिए सुप्रीम कोर्ट इंटरवीन करे, क्योंकि कहीं ना कहीं निखिल जो है वो भारतीय नागरिक है और जिस तरह उनको गिरफ्तार किया गया है बिना किसी तथ्य और सबूत के, उस पूरे मामले में भारत सरकार को इंटरफेयर करने की आवश्यकता है। हालांकि Nikhil Gupta को जो गिरफ्तार भी किया गया है उसके पीछे की वजह ये बताई जा रही है कि gurpatwant singh pannu जो है उनकी हत्या की साजिश का आरोप उनके ऊपर है और एफ बी आई के किसी एक एजेंट के द्वारा मिलकर उन्होंने ये साजिश रची थी, जिसके बाद ये मामले का खुलासा हुआ और उनको फिर फिलहाल गिरफ्तार किया गया। क्योंकि सुप्रीम कोर्ट में उनका परिवार ये चाहता है कि इस पूरे मामले में इंटरवीन करें और Nikhil Gupta को भारत लाया जाए।
जी
जिस तरह अवैध रूप से साजिश रचकर Nikhil Gupta को गिरफ्तार किया गया है कुछ अमेरिकन एजेंसियों के द्वारा, वो फिलहाल तथ्यात्मक रूप से सही नहीं है। हालांकि आज सुप्रीम कोर्ट इस याचिका पर सुनवाई कर सकता है। देखना बेहद अहम होगा कि जिस आरोप में Nikhil Gupta को फिलहाल चेक गणराज्य में गिरफ्तार किया गया है और हाल ही में उन्हें अमेरिका डिपोर्ट करना डिपोर्ट करना है, ऐसे में सुप्रीम कोर्ट इस पूरे मामले में भारत सरकार को क्या कुछ अहम निर्देश जारी करता है।
सुशील, ये भी विस्तार से जानना चाहेंगे कि Nikhil Gupta का कब इस पूरे मामले में एपिसोड में जिक्र होता है, जो एलिगेशन लगते हैं उसके बाद कब जे अमेरिका में इसकी गिरफ्तारी होती है, इसको लेकर क्या कुछ जानकारी है?
जी देखिए, फिलहाल जो आरोप लगाए गए हैं उन आरोपों में ये बताया गया है कि निखिल Nikhil Gupta ने एक साजिश रची थी gurpatwant singh pannu को की हत्या करने के लिए, जिसमें उन्होंने जो साजिश रची उस साजिश में एफ बी आई का एक एजेंट शामिल था। हालांकि एफ बी आई के उस एजेंट ने इसका खुलासा किया, जिसके बाद चेक गणराज्य ने उनको हिरासत में लिया। फिलहाल वो भी चेक गणराज्य की कस्टडी में है और अमेरिका में हाल ही में उनको डिपोर्ट करना है। लेकिन इस पूरी प्रक्रिया को लेकर उनका परिवार सुप्रीम कोर्ट पहुंचा है। अब ऐसे में देखना भी बेहद अहम होगा कि सरकार का इस पूरे मामले पर क्या कुछ कहना है और सरकार जब इस पूरे मामले में सुनवाई के लिए आती है तो क्या कुछ कोर्ट में कहती है।
जी
लेकिन उनका परिवार बार बार ये कह रहा है कि Nikhil Gupta कानून पालन करने वाले व्यक्ति हैं और उनको कहीं ना कहीं भारत वापस आना चाहिए, उनको गलत तरीके से फिलहाल गिरफ्तार किया गया है अमेरिका में।
ਜੀ ਸੁਸ਼ੀਲ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Nikhil Gupta ਦੇ ਮਾਮਲੇ ਦੇ ਵਿੱਚ ਹੁਣ ਹੈਬੀਅਸ ਕਾਰਪਸ ਪਟੀਸ਼ਨ ਦਾਖਲ ਕੀਤੀ ਗਈ ਹੈ। ਤੁਹਾਨੂੰ ਇਹ ਵੀ ਵਿਸਥਾਰ ਨਾਲ ਦੱਸ ਦਿੰਦੇ ਕਿ ਆਖਰਕਾਰ Nikhil Gupta ਹੈ ਕੌਣ ਨੇ। ਦਰਸ਼ਕਾਂ ਨੂੰ ਵੀ ਯਾਦ ਹੋਵੇਗਾ, ਦਰਅਸਲ ਪਿਛਲੇ ਦਿਨੀ ਹੀ Nikhil Gupta ਤੇ ਅੱਤਵਾਦੀ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਜਿਹੜੇ ਕਿ ਇਲਜ਼ਾਮ ਲੱਗਦੇ ਨੇ, ਉਸ ਤੋਂ ਬਾਅਦ ਚ ਅਮਰੀਕਾ ਦੀਆਂ ਏਜੰਸੀਆਂ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾਂਦੀ ਹੈ, Nikhil Gupta ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਸ ਦੇ ਵਿਚਾਲੇ ਹੁਣ ਸੁਪਰੀਮ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਦਾਖਲ ਕੀਤੀ ਗਈ ਹੈ ਤੇ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਭਾਰਤ ਸਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਦਖਲ ਦੇਵੇ। ਸੋ Nikhil Gupta ਦੇ ਮਾਮਲੇ ਦੇ ਨਾਲ ਜੁੜੀ ਹੋਈ ਦਰਅਸਲ ਵੱਡੀ ਖਬਰ ਹੈ। ਇਸ ਕੇਸ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ, ਕਿਉਂਕਿ ਅਮਰੀਕਾ ਨੇ ਨਿਖਿਲ ਤੇ ਅੱਤਵਾਦੀ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਨੇ। ਪਟੀਸ਼ਨ ਦੇ ਵਿੱਚ ਮੰਗ ਕੀਤੀ ਹੈ ਕਿ ਭਾਰਤ ਸਰਕਾਰ ਮਾਮਲੇ ਦੇ ਵਿੱਚ ਦਖਲ ਦੇਵੇ। ਪਟੀਸ਼ਨ ਦੇ ਵਿੱਚ ਚੈੱਕ ਰਿਪਬਲਿਕ ਦੀ ਜੇਲ੍ਹ ਤੋਂ ਨਿਖਿਲ ਦੀ ਰਿਹਾਈ ਦੀ ਦਰਅਸਲ ਮੰਗ ਕੀਤੀ ਗਈ ਹੈ। ਪਟੀਸ਼ਨ ਦੇ ਵਿੱਚ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਨਿਖਿਲ ਨੂੰ ਭਾਰਤੀ ਕੌਂਸਲਰ ਦੇ ਨਾਲ ਸੰਪਰਕ ਕਰਨ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ। ਇਹ ਵੀ ਸਿੱਧੇ ਤੌਰ ਤੇ Nikhil Gupta ਦੇ ਧਿਰ ਦੇ ਵੱਲੋਂ ਜਿਹੜੇ ਕਿ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਸੇ ਕੇਸ ਦੇ ਵਿੱਚ ਹੁਣ ਸੁਪਰੀਮ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਦਾਖਲ ਕੀਤੀ ਗਈ ਹੈ ਤੇ ਭਾਰਤ ਸਰਕਾਰ ਦੇ ਦਖਲ ਦੀ ਮੰਗ ਕੀਤੀ ਗਈ ਹੈ। Nikhil Gupta ਦੀ ਰਿਹਾਈ ਦੀ ਜਿਹੜੀ ਕਿ ਸਿੱਧੇ ਤੌਰ ਤੇ ਇਸ ਪਟੀਸ਼ਨ ਦੇ ਜ਼ਰੀਏ ਮੰਗ ਰੱਖੀ ਗਈ ਹੈ। ਦਰਅਸਲ ਪਿਛਲੇ ਦਿਨੀ ਇਹ ਪੂਰਾ ਐਪੀਸੋਡ ਜਿਹੜਾ ਕਿ ਸਾਹਮਣੇ ਆਉਂਦਾ, ਜਦੋਂ ਅਮਰੀਕਾ ਦੇ ਵੱਲੋਂ Nikhil Gupta ਤੇ ਅੱਤਵਾਦੀ ਗੁਰਪਤਵੰਤ ਪੰਨੂ ਦੀ ਸਾਜ਼ਿਸ਼ ਰਚਣ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਦਰਅਸਲ ਅਮਰੀਕਾ ਦੇ ਵਿੱਚ ਵੱਡਾ ਐਕਸ਼ਨ ਜਿਹੜਾ ਕਿ ਏਜੰਸੀਆਂ ਦਾ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ Nikhil Gupta ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਂਦਾ ਹੈ।